ਸਾਹਿਬ ਸਾਹਿਬ, ਸ਼ਾਇਦ ਮੈਨੂੰ ਤੁਸੀਂ ਜਾਣਦੇ ਨਹੀਂ ਹੈ, ਜਿਹੜੀ ਮੈਂ ਇੱਕ ਚੀਜ਼ ਕਰ ਦਵਾਂ ਤੇ ਉਹ ਕਰਕੇ ਹਟਦਾ ਹੈਗਾ।
ਹਸਪਤਾਲ ਵਿੱਚ ਡਾਕਟਰ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ।
ਇੱਕ ਪਾਸੇ ਮੁੱਖ ਮੰਤਰੀ ਦੇ ਆਪਣੇ ਸ਼ਹਿਰ 'ਚ ਨਰਸਾਂ ਪੱਕੇ ਹੋਣ ਨੂੰ ਲੈ ਕੇ ਛੱਤਾਂ ਤੋਂ ਛਾਲਾਂ ਮਾਰ ਰਹੀਆਂ ਨੇ ਤੇ ਦੂਜੇ ਪਾਸੇ ਪੰਜਾਬ ਦੇ ਕੁਝ ਅਜਿਹੇ ਸ਼ਹਿਰ ਵੀ ਨੇ ਜਿੱਥੇ ਮਰੀਜ਼ ਡਾਕਟਰਾਂ ਦੀ ਕਮੀ ਕਾਰਨ ਇਲਾਜ ਨੂੰ ਤਰਸ ਰਹੇ ਨੇ। ਕੁਝ ਅਜਿਹੇ ਹੀ ਹਾਲਾਤ ਨੇ ਬਰਨਾਲਾ ਦੇ ਹਲਕਾ ਭਦੌੜ 'ਚ ਬਣੇ ਸਰਕਾਰੀ ਹਸਪਤਾਲ ਦੇ, ਜਿੱਥੇ ਦਵਾਈਆਂ ਨੇ, ਮਰੀਜ਼ ਨੇ, ਪਰ ਇਲਾਜ ਕਰਨ ਵਾਲੇ ਡਾਕਟਰ ਨਹੀਂ ਨੇ। ਮਰੀਜ਼ਾਂ ਨੂੰ ਛੋਟੇ ਤੋਂ ਛੋਟੇ ਇਲਾਜ ਲਈ ਬਰਨਾਲੇ ਜਾਣਾ ਪੈਂਦਾ ਹੈ। ਉਧਰ ਹਲਕਾ ਭਦੌੜ ਤੋਂ ਲੋਕ ਸਭਾ ਚੋਣ ਲੜਨ ਦਾ ਐਲਾਨ ਕਰ ਚੁੱਕੇ simranjit singh maan ਨੇ ਹਸਪਤਾਲ ਪਹੁੰਚ ਕੇ ਮਰੀਜ਼ਾਂ ਦਾ ਹਾਲ ਚਾਲ ਪੁੱਛਿਆ ਅਤੇ ਨਾਲ ਹੀ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਚੇਤਾਵਨੀ ਦੇ ਦਿੱਤੀ।
ਭਦੌੜ ਸਾਡਾ ਬਹੁਤ ਵੱਡਾ ਸ਼ਹਿਰ ਹੈ ਜੀ। ਸਾਡੇ ਬਰਨਾਲੇ ਦੇ ਵਿੱਚ ਜੇ ਇੰਡਸਟਰੀ ਹੈਗੀ ਹੈ ਤਾਂ ਭਦੌੜ ਦੇ ਵਿੱਚ ਹੈਗੀ ਹੈ, ਔਰ ਇੱਥੇ ਹਸਪੀਟਲ ਨੂੰ ਬੰਦ ਕਰ ਦੇਣਾ ਮੈਂ ਸਮਝਦਾ ਕਿ ਬਹੁਤ ਨਲਾਇਕੀ ਹੈ ਸਰਕਾਰ ਦੀ। ਇੱਥੇ ਕੋਈ ਤਹਿਸੀਲਦਾਰ ਵੀ ਹੈ ਨਹੀਂ ਗਾ ਤੇ ਲੋਕਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਇੱਥੇ ਡਰੇਨਾਂ ਹੈ ਨਹੀਂ ਗੀ, ਸੈਨੀਟੇਸ਼ਨ ਹੈ ਨਹੀਂ ਗੀ, ਔਰ ਇੱਕੋ ਸਟਾਫ ਨਰਸ ਹੈਗੇ ਆ ਜਿਨ੍ਹਾਂ ਨੂੰ ਮੈਂ ਮਿਲਿਆ ਤੇ ਉਹਨਾਂ ਦੇ ਉੱਤੇ ਜਦੋਂ ਐਮਰਜੈਂਸੀ ਹੁੰਦੀ ਹੈ ਲੋਕਾਂ ਦਾ ਗੁੱਸਾ ਉਹਨਾਂ ਵਿਚਾਰਿਆਂ ਤੇ ਚੜ੍ਹਦਾ ਕਿ ਇੱਥੇ ਇੰਤਜ਼ਾਮ ਨਹੀਂ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਰਜੀਵ ਰਾਹੁਲ ਗਾਂਧੀ ਅੱਜ ਇੱਥੇ ਆਇਆ ਪੰਜਾਬ ਦੇ ਵਿੱਚ ਲਾਗੇ ਮੋਗੇ, ਤੇ ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਤੇਰੇ ਸਰਕਾਰ ਨੇ ਇੱਥੇ ਭਦੌੜ ਦਾ ਇੰਤਜ਼ਾਮ ਬਿਲਕੁਲ ਨਹੀਂ ਕੀਤਾ ਤੇ ਨਾ ਇੱਥੇ ਹਸਪੀਟਲ ਹੈ, ਨਾ ਇੱਥੇ ਸੈਨੀਟੇਸ਼ਨ ਹੈ, ਨਾ ਇੱਥੇ ਤਹਿਸੀਲ ਹੈ, ਤੇ ਲੋਕ ਕਿੱਥੇ ਜਾਣਗੇ? ਤੇ ਸਭ ਤੋਂ ਵੱਡੀ ਇੰਡਸਟਰੀ ਸਾਡੇ ਬਰਨਾਲੇ ਦੇ ਵਿੱਚ ਇੱਥੇ ਭਦੌੜ ਦੀ ਹੈਗੀ ਹੈ। ਇੱਥੇ ਬੱਸਾਂ ਬਣਦੀਆਂ, ਬੱਸਾਂ ਦੀਆਂ ਬੋਡੀਆਂ ਬਣਦੀਆਂ, ਟਰੱਕਾਂ ਦੀਆਂ ਬੋਡੀਆਂ ਬਣਦੀਆਂ। ਇੰਟਰਨੈਸ਼ਨਲ ਪੱਧਰ ਤੇ ਹਿਸਾਬ ਦੇ ਨਾਲ ਇੱਥੋਂ ਦੇ ਜਿਹੜੇ ਕਾਰਖਾਨੇ ਵਾਲੇ ਹੈਗੇ ਹੈ, ਇਹ ਬੱਸਾਂ ਬਣਾਉਂਦੇ ਹੈ। ਇਹਨਾਂ ਦੇ ਕੋਲੇ ਡਿਜ਼ਾਈਨ ਇੰਟਰਨੈਸ਼ਨਲ ਗ੍ਰੇ ਹਾਊਂਡ ਦੇ ਹੈਗੇ ਹੈ, ਔਰ ਉਸ ਪੱਧਰ ਦੀਆਂ ਇੱਥੇ ਬੱਸਾਂ ਬਣਨ, ਟਰੱਕ ਬਣਨ ਤੇ ਇੱਥੇ ਹਸਪਤਾਲ ਦਾ ਇੰਤਜ਼ਾਮ ਨਾ ਹੋਏ ਤਾਂ ਅਸੀਂ ਸਮਝਦੇ ਹਾਂ ਤਾਂ ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ। ਮਹਿੰਦਰੂ ਸਾਹਿਬ ਸਾਡੇ ਹੈਲਥ ਦੇ ਵਜ਼ੀਰ ਹੈ, ਉਹਨਾਂ ਨੂੰ ਛੇਤੀ ਤੋਂ ਛੇਤੀ ਇੱਥੇ ਡਾਕਟਰ ਤਾਇਨਾਤ ਕਰਨੇ ਚਾਹੀਦੇ ਆ।
ਤੁਹਾਡਾ ਫਿਰ ਕੀ ਰਹੂਗਾ, ਮੰਨ ਲਓ ਜੇ ਡਾਕਟਰ ਨਹੀਂ ਆਉਂਦੇ ਜੀ, ਕੋਈ ਕਿਸੇ ਤਰ੍ਹਾਂ ਦਾ ਕੋਈ ਸੰਘਰਸ਼ ਆ ਜਾਂ ਸਿਰਫ ਇੱਕ ਚੋਣ ਮੁੱਦੇ ਬਣ ਕੇ ਰਹਿ ਜੂਗਾ ਇਹ?
ਸਾਧ ਸਾਹਿਬ, ਸ਼ਾਇਦ ਮੈਨੂੰ ਤੁਸੀਂ ਜਾਣਦੇ ਨਹੀਂ ਹੈ, ਜਿਹੜੀ ਮੈਂ ਇੱਕ ਚੀਜ਼ ਕਰ ਦਵਾਂ ਤੇ ਉਹ ਕਰਕੇ ਹਟਦਾ ਹੈਗਾ। ਜੇ ਮੈਂ ਇੱਥੇ ਦਾ ਐਮਪੀ ਬਣੂੰਗਾ, ਜੇ ਨਾ ਵੀ ਬਣਿਆ ਤੇ ਅਸੀਂ ਪੂਰਾ ਜ਼ੋਰ ਲਾਵਾਂਗੇ ਕਿ ਇਹ ਹਸਪੀਟਲ ਚਾਲੂ ਹੋ ਜੇ।
ਮੰਨ ਲਓ ਵੀ ਤੁਸੀਂ ਧਰਨੇ ਮੁਜ਼ਾਹਰਿਆਂ ਤੱਕ ਵੀ ਤੁਸੀਂ ਇੱਥੇ ਪ- ਹਸਪਤਾਲ ਖਾਤਰ ਕਰੋਗੇ?
ਬਿਲਕੁਲ ਨਹੀਂ, ਅਸੀਂ ਇਹ ਤੁਹਾਨੂੰ ਸੂਟ ਕਰਦੇ ਆ ਧਰਨੇ ਮੁਜ਼ਾਹਰੇ, ਅਸੀਂ ਵੈਸੇ ਆਰਡਰ ਕਰਾਵਾਂਗੇ ਤੇ ਕੰਮ ਕਰਾਵਾਂਗੇ।
ਸਥਾਨਕ ਹਸਪਤਾਲ ਵਿੱਚ ਪਿਛਲੇ ਲੰਮੇ ਸਮੇਂ ਤੋਂ ਡਾਕਟਰਾਂ ਦੀ ਕਮੀ ਚੱਲ ਰਹੀ ਹੈ। ਇਲਾਕਾ ਵਾਸੀ ਕਈ ਵਾਰ ਡਾਕਟਰਾਂ ਦੀਆਂ ਅਸਾਮੀਆਂ ਭਰਨ ਦੀ ਮੰਗ ਕਰ ਚੁੱਕੇ ਨੇ, ਪਰ ਹਾਲਾਤ ਜਿਉਂ ਦੇ ਤਿਉਂ ਬਣੇ ਹੋਏ ਨੇ। ਅਜਿਹੇ 'ਚ ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ simranjit singh maan ਦਾ ਇਹ ਐਲਾਨ ਲੋਕਾਂ ਨੂੰ ਰਾਹਤ ਦਿੰਦਾ ਹੈ ਜਾਂ ਫਿਰ ਇੱਕ ਚੋਣ ਜੁਮਲਾ ਹੀ ਬਣ ਕੇ ਰਹਿ ਜਾਵੇਗਾ। ਭਦੌੜ ਤੋਂ sahib sandhu, Punjabi lok channel.